ਤੋਂ ਡਰ ਗਈ ਹੈ। ਡਾਕਟਰ ਸਵੈਮਾਨ ਦਸ ਸਾਲ ਦੀ ਉਮਰ ਦੇ ਵਿੱਚ ਅਮਰੀਕਾ ਦੇ ਵਿੱਚ ਚਲੇ ਗਏ ਸੀ, ਤਾਂ ਉਹਨਾਂ ਦਾ ਜੇਕਰ ਦੇਖਿਆ ਜਾਵੇ ਕਿਸਾਨਾਂ ਦੇ ਨਾਲ ਜਾਂ ਸਾਡੇ ਪੰਜਾਬ ਦੇ ਨਾਲ ਬਹੁਤਾ ਮੋਹ ਨਹੀਂ ਹੋਣਾ। ਲੋਕਾਂ ਦਾ ਆਮ ਅਕਸਰ ਇਹੀ ਕਹਿਣਾ ਹੁੰਦਾ ਹੈ ਕਿ ਜਦੋਂ ਤੁਸੀਂ ਆਪਣੀ ਧਰਤੀ ਛੱਡ ਜਾਓ ਤਾਂ ਬਹੁਤਾ ਮੋਹ ਨਹੀਂ ਰਹਿੰਦਾ, ਜਿੱਥੇ ਤੁਸੀਂ ਰਹਿਣ ਲੱਗ ਜਾਓ ਤਾਂ ਉੱਥੇ ਤੁਹਾਡਾ ਮੋਹ ਪਿਆਰ ਪੈ ਜਾਂਦਾ ਹੈ। ਪਰ ਉਹਨਾਂ ਦੇ ਜਿਹੜੀ ਇਨਸਾਨੀਅਤ ਹੈ, ਜ਼ਮੀਰ ਹੈ, ਉਹ ਜਿੰਦਾ ਹੈ। ਉਹਨਾਂ ਨੇ ਡੱਲੇਵਾਲ ਜੀ ਦੀ ਸਿਹਤ ਦੀ ਦੇਖ ਰੇਖ ਲਈ ਇੱਕ ਡਾਕਟਰਾਂ ਦੀ ਟੀਮ ਭੇਜੀ ਸੀ ਇੱਥੇ, ਜੋ ਕਿ ਡਾਕਟਰ ਡੱਲੇਵਾਲ ਜੀ ਦੀ ਸਿਹਤ ਦੀ ਜਾਣਕਾਰੀ ਸਮੇਂ-ਸਮੇਂ ਨਾਲ ਸਾਡੇ ਸਾਰਿਆਂ ਨਾਲ ਸਾਂਝੀ ਕਰਦੇ ਸੀ। ਸੋ ਇਸ ਸਮੇਂ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਮੈਡਮ, ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਸਤਿ ਸ਼੍ਰੀ ਅਕਾਲ ਜੀ। ਜੀ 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 ਸ਼ਰਮਾ ਜੀ।
ਸੰਜੀਵ ਸ਼ਰਮਾ ਬੋਲ ਰਿਹਾ ਜੀ।
ਜੀ ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਜੀ, ਡਾਕਟਰ ਸਵੈਮਾਨ ਜੀ ਦਾ ਫੇਸਬੁੱਕ ਅਕਾਊਂਟ ਬੰਦ ਕਰ ਦਿੱਤਾ ਗਿਆ, ਜੋ ਕਿ ਡੱਲੇਵਾਲ ਜੀ ਦੀ ਸਿਹਤ ਦੀ ਸਮੇਂ-ਸਮੇਂ ਤੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਸੀ।
ਜੀ ਬਿਲਕੁਲ ਮੈਡਮ, ਬਿਲਕੁਲ। ਡਾਕਟਰ ਸਵੈਮਾਨ ਕਿਤੇ ਨਾ ਕਿਤੇ ਕੱਲੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਧਿਆਨ ਰੱਖਣ ਤੇ ਯੋਗਦਾਨ ਨਹੀਂ ਜੀ ਹੈ ਉਹਨਾਂ ਦਾ।
ਹੂੰ
ਜਦ ਤੋਂ ਵੀਹ ਸੌ ਵੀਹ ਤੋਂ ਸੰਘਰਸ਼ ਪਹਿਲਾਂ ਚੱਲਿਆ ਸੀਗਾ ਜੀ, ਉਸ ਉਸ ਸਮੇਂ ਤੋਂ ਹੀ ਕਿਤੇ ਨਾ ਕਿਤੇ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ ਜਾਂ ਦੇਸ਼ ਦੇ ਲੋਕਾਂ ਦੇ ਪ੍ਰਤੀ ਜਿਹੜੇ ਜਿਹੜੇ ਵੀ ਧਰਨੇ ਦਾ ਹਿੱਸਾ ਜਾਂ ਸੰਘਰਸ਼ ਦਾ ਹਿੱਸਾ ਹੈ, ਉਹਨਾਂ ਦੇ ਪ੍ਰਤੀ ਇਹ ਯੋਗਦਾਨ ਆਪਣਾ ਨਿਭਾਉਂਦੇ ਆ ਰਹੇ ਹੈ।
ਜੀ, ਜੀ ਜੀ ਬਿਲਕੁਲ।
ਦੇਖੋ ਮੈਡਮ, ਬੜੀ ਇੱਕ ਦੁੱਖ ਦੀ ਗੱਲ ਲੱਗਦੀ ਹੈ, ਸ਼ਰਮ ਦੀ ਗੱਲ ਲੱਗਦੀ ਹੈ ਸਰਕਾਰਾਂ ਦੀ ਵੀ ਜਦੋਂ ਕੋਈ ਏਦਾਂ ਦਾ ਨੇਕ ਕੰਮ ਕਰਦਾ।
ਹੂੰ
ਦੇਖੋ, ਦਸ ਸਾਲ ਦੀ ਉਮਰ ਦੇ ਵਿੱਚ ਅਮਰੀਕਾ ਚਲੇ ਜਾਣਾ, ਉਸ ਤੋਂ ਬਾਅਦ ਵੀ ਆਪਣੇ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ, ਆਪਣੇ ਦੇਸ਼ ਦੇ ਲੋਕਾਂ ਦੇ ਨਾਲ ਉਹਨਾਂ ਦਾ ਪਿਆਰ ਹਜੇ ਤੱਕ ਵੀ ਜਿਹੜਾ ਜਿਹਨੂੰ ਕਹਿ ਦਿੰਦੇ ਆ ਘੱਟ ਨਹੀਂ ਹੋਇਆ, ਇਹ ਨਾ ਘੱਟ ਹੋ ਸਕਦਾ, ਬਰਕਰਾਰ ਹੈ ਜੀ।
ਜੀ ਜੀ ਬਰਕਰਾਰ ਹੈ ਜੀ।
ਲੇਕਿਨ ਸਰਕਾਰਾਂ ਕਿਤੇ ਨਾ ਕਿਤੇ ਉਹਨਾਂ ਨੂੰ ਪ੍ਰੋਬਲਮ ਕਿਹੜੀ ਚੀਜ਼ ਦੀ ਆ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਦੇਖ ਰੇਖ ਕਰਦੇ ਆ ਜਾਂ ਉਹਨਾਂ ਵਾਸਤੇ ਜਿਹੜੀ ਟੀਮ ਉਹਨਾਂ ਨੇ ਭੇਜੀ ਹੋਈ ਹੈ, ਉਹਨਾਂ ਦਾ ਜਿੰਨਾ ਵੀ ਯੋਗਦਾਨ ਹੈ, ਕਿਤੇ ਨਾ ਕਿਤੇ ਸਰਕਾਰਾਂ ਨੂੰ ਕਿਉਂ ਰੜਕ ਰਹੀ ਹੈ ਜੀ? ਇਹ ਸਭ ਤੋਂ ਵੱਡਾ ਤਾਂ ਇੱਕ ਸਾਡਾ ਇਹ ਸਵਾਲ ਵੀ ਹੈ, ਲੋਕਾਂ ਦਾ ਸਵਾਲ ਵੀ ਹੈ।
ਹੂੰ
ਦੂਜਾ ਜਿਹੜਾ ਆਮ ਪਬਲਿਕ ਦਾ ਸਵਾਲ ਹੈ, ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਉਹਨਾਂ ਦਾ ਫੇਸਬੁੱਕ ਅਕਾਊਂਟ ਬੰਦ ਕਰ ਦਿੱਤਾ ਜਾਂ ਇੰਸਟਾਗ੍ਰਾਮ ਅਕਾਊਂਟ ਜਾਂ ਹੋਰ ਕੋਈ ਵੀ ਉਹਨਾਂ ਦੀ ਐਪ ਚੱਲਦੀ ਹੋਊਗੀ ਤੁਸੀਂ ਬੰਦ ਕਰ ਦੋਗੇ ਜਾਂ ਕਰ ਦਿੱਤੀ ਹੋਊਗੀ ਜੀ, ਲੇਕਿਨ ਤੁਹਾਡੀ ਉਹਨਾਂ ਐਪਸ ਦੇ ਉੱਤੇ ਕਿਉਂ ਨਹੀਂ ਧਿਆਨ ਜਾ ਰਿਹਾ ਜਾਂ ਉਹਨਾਂ ਪੋਸਟਾਂ ਉੱਤੇ, ਉਹਨਾਂ ਵੀਡੀਓਜ਼ ਉੱਤੇ ਕਿਉਂ ਧਿਆਨ ਨਹੀਂ ਜਾ ਰਿਹਾ ਜਿਹੜੀਆਂ ਸਵੇਰੇ ਉੱਠਦੇ ਸਾਰ ਹੀ ਰੱਬ ਦਾ ਨਾਮ ਲੈਣਾ ਹੁੰਦਾ?
ਜੀ
ਕਿਤੇ ਨਾ ਕਿਤੇ ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ, ਕਿਤੇ ਨਾ ਕਿਤੇ ਲੜਕੀਆਂ ਜਾਂ ਲੇਡੀਜ਼ ਕਿਤੇ ਨਾ ਕਿਤੇ ਏਦਾਂ ਏਦਾਂ ਦੀਆਂ ਰੀਲਾਂ ਬਣਾਉਂਦੀਆਂ ਵੀ ਜਿਹੜੇ ਕਿਤੇ ਨਾ ਕਿਤੇ ਸਾਡਾ ਸ਼ਰਮ ਨਾਲ ਸਿਰ ਝੁਕ ਜਾਂਦਾ ਜਾਂ ਸਾਨੂੰ ਸ਼ਰਮ ਮਹਿਸੂਸ ਕਰਦੇ।
ਜੀ ਬਿਲਕੁਲ।
ਉਹ ਉਹ
ਜੇਕਰ ਦੇਖਿਆ ਜਾਵੇ ਕਈ ਵਾਰੀ ਬਾਪ ਕੋਲੇ ਬੈਠਾ ਹੁੰਦਾ, ਕੋਈ ਰੀਲ ਇਹੋ ਜਿਹੀ ਆ ਜਾਂਦੀ ਹੈ ਕਿ ਸਾਨੂੰ ਉੱਠ ਕੇ ਪਾਸੇ ਹੋਣਾ ਪੈਂਦਾ ਜਾਂ ਫਿਰ ਫੋਨ ਬੰਦ ਕਰਨਾ ਪੈ ਜਾਂਦਾ।
ਬਿਲਕੁਲ ਮੈਡਮ, ਬਿਲਕੁਲ। ਉਹ ਕਿਉਂ ਨਹੀਂ ਮਤਲਬ ਉਹ ਨਾ ਉਹ ਅਕਾਊਂਟ ਕਿਉਂ ਨਹੀਂ ਬੰਦ ਕਰਦੇ? ਏਦਾਂ ਦੇ ਅਕਾਊਂਟ ਕਿਉਂ ਨਹੀਂ ਇਹਨਾਂ ਲੋਕਾਂ ਦੀ ਨਜ਼ਰ ਚ ਆਉਂਦੇ, ਸਰਕਾਰਾਂ ਦੀ ਨਜ਼ਰ ਚ ਆਉਂਦੇ?
ਜੀ ਬਿਲਕੁਲ।
ਜਾਂ ਜਿਹੜੇ ਲੋਕ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ, ਜਿਹੜੇ ਲੋਕ ਪੰਜਾਬ ਨੂੰ ਤੋੜਨ ਦੀ ਗੱਲ ਕਰਦੇ ਆ, ਜਿਹੜੇ ਲੋਕ ਆਮ ਇੱਕ ਬਿਨ ਮਤਲਬ ਦੇ ਮੁੱਦੇ ਬਣਾ ਕੇ ਚੱਲਦੇ ਆ, ਉਹਨਾਂ ਦੇ ਫੇਸਬੁੱਕ ਅਕਾਊਂਟ ਕਿਉਂ ਨਹੀਂ ਬੰਦ ਕੀਤੇ ਜਾਂਦੇ?
ਹੂੰ ਜੀ
ਦੇਖੋ, ਇਹ ਸਰਕਾਰਾਂ ਦੀ ਇੱਕ ਚਾਲ ਹੁੰਦੀ ਆ ਜਾਂ ਸਰਕਾਰਾਂ ਦੀ ਇੱਕ ਜਿਹਨੂੰ ਕਹਿ ਦਿੰਦੇ ਆ ਰਣਨੀਤੀ ਹੁੰਦੀ ਆ ਵੀ ਅਗਰ ਕੋਈ ਸਰਕਾਰ ਦੇ ਖਿਲਾਫ ਜਾਣ ਦੀ ਕੋਸ਼ਿਸ਼ ਕਰੂਗਾ ਤਾਂ ਉਹਨੂੰ ਜੁਰਮਾਨਾ ਭੁਗਤਣਾ ਪਊਗਾ, ਜੋ ਕਿ ਡਾਕਟਰ ਸਵੈਮਾਨ ਭੁਗਤਣਾ ਭੁਗਤ ਰਹੇ ਆ ਜੀ।
ਜੀ ਬਿਲਕੁਲ। ਮਤਲਬ ਇਹ ਕਹਿਣ ਦਾ ਭਾਵ ਇਹ ਹੈ ਕਿ ਸਵੈਮਾਨ ਡਾਕਟਰ ਤੋਂ ਭਾਰਤ ਸਰਕਾਰ ਡਰ ਗਈ ਹੈ।
ਦੇਖੋ, ਇਹਨੂੰ ਮੈਡਮ ਡਰ ਗਈ ਲਾ ਲਓ ਜਾਂ ਇਹਨੂੰ ਇਹ ਲਾ ਲਓ ਵੀ ਕਿਤੇ ਨਾ ਕਿਤੇ ਚੰਗੇ ਲੋਕਾਂ ਦੀ ਜਾਂ ਸੰਘਰਸ਼ ਤੇ ਬੈਠੇ ਹੋਏ ਲੋਕਾਂ ਦੀ, ਧਰਨੇ ਤੇ ਬੈਠੇ ਹੋਏ ਲੋਕਾਂ ਦੀ ਮਦਦ ਕਰਦੇ, ਕਿਉਂਕਿ ਜਿਹੜੇ ਲੋਕ ਧਰਨੇ ਤੇ ਬੈਠੇ ਆ ਉਹ ਸਰਕਾਰ ਦੇ ਉਲਟ ਚੱਲ ਰਹੇ ਆ, ਸਰਕਾਰ ਤੇ ਸਰਕਾਰ ਦਾ ਵਿਰੋਧ ਕਰ ਰਹੇ ਆ।
ਹੂੰ
ਦੇਖੋ, ਸਰਕਾਰ ਨੂੰ ਇਹ ਗੱਲ ਹੱਥ ਨਹੀਂ ਆਉਂਦੀ, ਚਾਹੇ ਸੂਬਾ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਅਗਰ ਸਰਕਾਰ ਦੇ ਖਿਲਾਫ ਕੋਈ ਜਾ ਕੇ ਧਰਨਾ ਲਾਉਂਦਾ, ਉਹਦੀ ਕੋਈ ਮਦਦ ਕਰਦਾ, ਸਰਕਾਰ ਕਿਤੇ ਨਾ ਕਿਤੇ ਇਹੋ ਜਿਹੀਆਂ ਚਾਲਾਂ ਚੱਲਦੀ ਰਹਿੰਦੀ ਹੈ ਜੀ।
ਜੀ ਬਿਲਕੁਲ। ਜੀ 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 ਸੁਣਨ ਦੇ ਵਿੱਚ ਇਹ ਵੀ ਆਇਆ ਸੀ ਕਿ ਡਾਕਟਰ ਸਵੈਮਾਨ punjab ਦੇ ਵਿੱਚ ਆ ਕੇ ਕਿਸਾਨਾਂ ਦੇ ਵਿੱਚ ਬੈਠ ਕੇ ਸੇਵਾ ਕਰਨਾ ਚਾਹੁੰਦੇ ਸੀ, ਪਰ ਉਹਨਾਂ ਦੀ ਟੀਮ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ ਕਿਉਂਕਿ ਜੇਕਰ ਉਹ ਇੱਧਰ punjab ਦੇ ਵਿੱਚ ਆਉਂਦੇ ਨੇ ਕਿਤੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਧੱਕ ਨਾ ਦਿੱਤਾ ਜਾਵੇ।
ਦੇਖੋ, ਹੱਥ ਕੰਡੇ ਸਰਕਾਰ ਅਪਣਾ ਰਹੀ ਹੈ। ਜਿਹੜੇ ਬੰਦੇ ਦੇ ਸੋਸ਼ਲ ਮੀਡੀਆ ਦੇ ਅਕਾਊਂਟ ਬੰਦ ਕਰ ਦਿੱਤੇ ਜਾਣ, ਆਈਡੀਆਂ ਬਲੌਕ ਕਰ ਦਿੱਤੀਆਂ ਜਾਣ, ਤੇ ਕੁਝ ਵੀ ਕਰਕੇ, ਕੁਝ ਵੀ, ਦੇਖੋ ਸਰਕਾਰ ਦੀ ਪਾਵਰ ਆ, ਸਰਕਾਰ ਦੇ ਹੱਥ 'ਚ ਸਾਰਾ ਕੁਝ ਆ, ਕੁਝ ਵੀ ਕਰਕੇ ਉਹਨਾਂ ਨੂੰ ਅੰਦਰ ਭੇਜ ਸਕਦੇ ਆ, ਉਹਨਾਂ ਦੀ ਲਾਈਫ ਖਰਾਬ ਹੋ ਸਕਦੀ ਹੈ।
ਜੀ ਜੀ
ਦੇਖੋ, ਇੱਕ ਵੱਡਾ ਨਾਮ ਤੇ ਇੱਕ ਵੱਡਾ ਜਿਹਨੂੰ ਸਹਿਯੋਗੀ ਕਹਿ ਦਿੰਦੇ ਆ, punjab ਦਾ, ਆਪਣੇ ਦੇਸ਼ ਦਾ ਬਣ ਕੇ ਬੰਦਾ ਆ ਰਿਹਾ, ਉਹਦੇ ਦੇ ਉੱਤੇ ਸਰਕਾਰਾਂ ਇਹ ਤਸ਼ੱਦਦ ਢਾ ਰਹੀਆਂ ਵੀ ਜਿਹੜੀ ਕਿਤੇ ਨਾ ਕਿਤੇ ਸਾਨੂੰ ਸ਼ਰਮ ਆਉਂਦੀ ਹੈ ਦੇਖ ਕੇ ਸੁਣ ਕੇ ਜੀ।
ਜੀ ਜੀ ਬਿਲਕੁਲ। ਜੀ ਕਿਹਾ ਜਾਵੇ ਤਾਂ ਜੇਕਰ ਅਸੀਂ ਇੱਕ ਕਿਤੇ ਕਿਸੇ ਦੇ ਵੀ ਕੋਈ ਸੱਟ ਫੇਟ ਜਾਂ ਫਿਰ ਐਕਸੀਡੈਂਟ ਹੋਵੇ, ਇਨਸਾਨੀਅਤ ਦੇ ਨਾਂ ਤੇ ਅਸੀਂ ਮੁੱਢਲੀ ਸਹਾਇਤਾ ਦੇ ਨਾਂ ਤੇ ਅਸੀਂ ਉਹਨਾਂ ਦੀ ਵੀ ਮਦਦ ਕਰਦੇ ਹਾਂ। ਡਾਕਟਰ ਸਵੈਮਾਨ ਸੋਸ਼ਲ ਮੀਡੀਆ ਦੇ ਰਾਹੀਂ ਸਾਰੇ punjab ਨੂੰ, ਸਮੂਹ ਉਹਨਾਂ ਦੇ ਚਾਹਣ ਵਾਲਿਆਂ ਨੂੰ ਉਹਨਾਂ ਦੀ ਸਿਹਤ ਦੀ ਜਾਣਕਾਰੀ ਦਿੰਦੇ ਸੀ, ਪਰ ਭਾਰਤ ਸਰਕਾਰ ਨੂੰ ਇਹੋ ਜਿਹਾ ਕੀ ਝਟਕਾ ਲੱਗ ਗਿਆ ਵੀ ਉਹਨਾਂ ਨੇ ਉਹਨਾਂ ਨੂੰ ਜਾਣਕਾਰੀ, ਕਿੱਥੇ ਇਨਸਾਨੀਅਤ ਉਹਨਾਂ ਦੀ ਇੱਥੇ ਮਰ ਚੁੱਕੀ ਹੈ ਕਿ ਉਹਨਾਂ ਨੇ ਉਹਨਾਂ ਨੂੰ ਜਾਣਕਾਰੀ ਦੇਣ ਤੋਂ ਹੀ ਬੰਦ ਕਰ ਦਿੱਤਾ।
ਦੇਖੋ ਮੈਡਮ, ਸਰਕਾਰਾਂ ਹਮੇਸ਼ਾ ਹੀ ਢੋਲ ਵਜਾਉਂਦੀਆਂ ਵੀ ਅਸੀਂ ਆਪਣੇ ਦੇਸ਼ ਦੇ ਲੋਕਾਂ ਨੂੰ ਦਵਾਈ ਦੀਆਂ ਸਹੂਲਤਾਂ ਦਿੰਦੇ ਹਾਂ, ਪੜ੍ਹਾਈ ਦੀਆਂ ਸਹੂਲਤਾਂ ਦਿੰਦੇ ਹਾਂ।
ਜੀ
ਜਿਹੜਾ ਬੰਦਾ ਸਹੂਲਤ ਦੇ ਰਿਹਾ, ਤੁਸੀਂ ਤਾਂ ਉਹਨਾਂ ਨੂੰ ਰੋਕਦੇ ਆ ਜੀ।
ਜੀ
ਦੇਖੋ, ਕਿੱਡਾ ਬੜਾ ਯੋਗਦਾਨ ਹੁੰਦਾ ਕਿ ਕਿਸੇ ਨੂੰ ਦਵਾਈ ਬੂਟੀ ਦੇਣਾ। ਦਵਾਈ ਬੂਟੀ ਦੇਣਾ ਮਤਲਬ ਬੰਦੇ ਨੂੰ ਤੰਦਰੁਸਤ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਦਵਾਈ ਬੂਟੀ ਤੋਂ ਬਿਨਾਂ ਬੰਦਾ ਇਨਸਾਨ ਆ ਜਿਹੜਾ ਕਿਤੇ ਨਾ ਕਿਤੇ ਰਹਿਣਾ ਜੀਣਾ ਮੁਸ਼ਕਲ ਹੋ ਜਾਂਦਾ।
ਜੀ
ਜਦੋਂ ਬੰਦਾ ਕੋਈ ਏਦਾਂ ਦੀ ਸੇਵਾ ਕਰਦਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨੂੰ ਸਨਮਾਨ ਕਰਨਾ ਚਾਹੀਦਾ।
ਜੀ
ਉਲਟਾ ਕਿਤੇ ਨਾ ਕਿਤੇ ਸਰਕਾਰਾਂ ਉਹਨਾਂ ਲੋਕਾਂ ਵਾਸਤੇ ਕੰਡੇ ਬੀਜ ਦਿੰਦੀਆਂ, ਜੋ ਕਿਤੇ ਨਾ ਕਿਤੇ ਲੋਕ, ਕਈ ਲੋਕ ਇਹਨਾਂ ਕੰਡਿਆਂ ਦੇ ਉੱਤੇ ਚੱਲ ਵੀ ਰਹੇ ਆ, ਕਈ ਲੋਕ ਸਰਕਾਰਾਂ ਦੀ ਇਹਨਾਂ ਚਾਲਾਂ ਦੇ ਵਿੱਚ ਫਸ ਵੀ ਚੁੱਕੇ ਆ ਜੀ।
ਜੀ ਕਹਿਣ ਦਾ ਭਾਵ ਇਹ ਹੈ ਕਿ ਡਾਕਟਰ ਸਵੈਮਾਨ ਜੀ ਦੀ ਜ਼ਮੀਰ ਜਾਗਦੀ ਸੀ ਤਾਂ ਜ਼ਮੀਰ ਜਾਗਦੀ ਦੇ ਨਾਲ ਉਹਨਾਂ ਨੇ ਡੱਲੇਵਾਲ ਸਾਹਿਬ ਦੀ ਇੱਕ ਆਪ ਇੱਥੇ ਨਹੀਂ ਪਹੁੰਚ ਸਕੇ ਤਾਂ ਉਹਨਾਂ ਨੇ ਸੋਸ਼ਲ ਮੀਡੀਆ ਅਕਾਊਂਟ ਦੇ ਰਾਹੀਂ ਆਪਣੀ ਸੇਵਾ ਨਿਭਾਉਣ ਦਾ ਜਾਂ ਆਪਣਾ ਯੋਗਦਾਨ ਪਾਉਣ ਦਾ ਪੂਰਾ ਹੱਕ ਰੱਖਿਆ ਸੀ, ਪਰ ਭਾਰਤ ਸਰਕਾਰ ਨੇ ਉਹ ਹੱਕ ਵੀ ਪੂਰਾ ਉਹਨਾਂ ਦੇ ਹੱਕ 'ਚ ਭੁਗਤਣ ਨਹੀਂ ਦਿੱਤਾ। ਜਦੋਂ ਪਤਾ ਲੱਗਿਆ ਕਿ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਇੱਥੋਂ ਖਬਰਾਂ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਉਹਨਾਂ ਦੀ ਜਾਣਕਾਰੀ, ਤਾਂ ਉਹਨਾਂ ਨੇ ਉਹਨਾਂ ਨੂੰ ਹੀ Ban ਕਰਤਾ। ਤੇ ਜਿਹੜੀਆਂ ਚੀਜ਼ਾਂ Ban ਕਰਨੀਆਂ ਨੇ ਉਹਨਾਂ ਤੇ ਉਹਨਾਂ ਦਾ ਬਿਲਕੁਲ ਵੀ ਧਿਆਨ ਨਹੀਂ ਜਾਂਦਾ। ਜਿਵੇਂ ਕਿ ਆਪਾਂ ਸਵੇਰੇ ਹੀ ਅੱਜ ਗੱਲ ਕੀਤੀ ਸੀ ਨਸ਼ਿਆਂ ਦੇ ਬਾਰੇ, ਉਧਰ ਧਿਆਨ ਨਹੀਂ ਜਾ ਰਿਹਾ। ਕਿਸੇ ਹੋਰ ਬੇਰੁਜ਼ਗਾਰੀ ਦੇ ਕੋਈ ਧਰਨਿਆਂ ਤੇ ਟੀਚਰ ਬੈਠੇ ਨੇ ਜਾਂ ਕੋਈ ਹੋਰ ਬੈਠਾ, ਉਹਨਾਂ ਤੇ ਧਿਆਨ ਨਹੀਂ ਜਾ ਰਿਹਾ। ਤੇ ਜਿਹੜੀ ਚੀਜ਼ ਕਰਨੀ ਹੈ ਉਹ ਨਹੀਂ ਕਰ ਰਹੇ, ਪਰ ਜਿਹੜੀ ਚੀਜ਼ ਸਾਨੂੰ ਨਹੀਂ ਕਰਨੀ ਚਾਹੀਦੀ ਉਧਰ ਹੀ ਧਿਆਨ ਦਿੱਤਾ ਜਾ ਰਿਹਾ।
ਬਿਲਕੁਲ ਮੈਡਮ, ਦੇਖੋ ਇੱਕ ਜਦੋਂ ਮਾਹੌਲ ਵਿਗੜਦਾ ਹੁੰਦਾ ਹੈ, ਉਹ ਇੱਕ ਮਾਹੌਲ ਵਿਗੜਦਾ ਹੁੰਦਾ ਅੱਜ ਕੱਲ੍ਹ ਦੇ ਗੀਤਾਂ ਤੋਂ, ਫਿਲਮਾਂ ਤੋਂ, ਸੀਰੀਅਲ ਨਾਟਕਾਂ ਤੋਂ ਜੀ।
ਜੀ।
ਉਹਨਾਂ ਦੇ ਉੱਤੇ ਜਿਹੜਾ ਸੈਂਸਰ ਬੈਠਾ ਜੀ, ਚਾਹੇ ਤੁਸੀਂ ਪੰਜਾਬੀ ਗੀਤ ਦੀ ਉਹ ਗੱਲ ਕਰ ਲਓ, ਏਦਾਂ ਏਦਾਂ ਦਾ ਗੀਤ ਸੈਂਸਰ ਬੋਰਡ ਪਾਸ ਕਰਕੇ ਲਿਆ ਦਿੰਦਾ ਵੀ ਜਿਹੜੇ ਸਾਨੂੰ ਸ਼ਬਦ ਸੁਣ ਕੇ ਜਾਂ ਉਹਦੇ ਸੀਨ ਦੇਖ ਕੇ ਕਿਤੇ ਨਾ ਕਿਤੇ ਸ਼ਰਮ ਮਹਿਸੂਸ ਹੁੰਦੀ ਹੈ, ਕਿਤੇ ਨਾ ਕਿਤੇ ਅਸੀਂ ਸ਼ਰਮਸਾਰ ਹੋ ਜਾਂਦੇ ਹਾਂ।
ਜੀ
ਉਹਨਾਂ ਸਿਸਟਮ ਨੂੰ, ਉਹਨਾਂ ਸਿਸਟਮ ਤੇ ਕਿਉਂ ਨਹੀਂ ਉਹ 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 ਮਹਿਕਮੇ ਦੇ ਬੰਦਿਆਂ ਨੂੰ, ਡਿਪਾਰਟਮੈਂਟ ਦੇ ਬੰਦਿਆਂ ਨੂੰ ਖਿੱਚਿਆ ਜਾਂਦਾ ਵੀ ਤੁਸੀਂ ਏਦਾਂ ਦਾ ਕਿਉਂ ਪਾਸ ਕਰਦੇ ਹੋ, ਏਦਾਂ ਦੀ ਚੀਜ਼ ਨੂੰ ਕਿਉਂ ਅਪਰੂਵਲ ਦਿੰਦੇ ਆ?
ਜੀ
ਪਹਿਲਾਂ ਅਪਰੂਵਲ ਦੇ ਦੇਣਗੇ, ਬਾਅਦ ਚ ਕਿਤੇ ਨਾ ਕਿਤੇ ਕੇਸ ਚੱਲਦੇ ਰਹਿਣਗੇ।
ਜੀ
ਇਹਨਾਂ ਚੀਜ਼ਾਂ 'ਚ ਲੋਕ ਕਮਾਈ ਕਰਦੇ ਆ। ਸਰਕਾਰਾਂ ਕਮਾਈ ਕਰਨ ਦਾ ਸਾਧਨ ਦੇਖਦੀਆਂ, ਇੱਜ਼ਤ ਨਾਲ ਰੋਟੀ ਕਮਾਉਣੀ ਹੈ ਕਿ ਬੇਇੱਜ਼ਤੀ ਨਾਲ ਕਮਾਉਣੀ ਹੈ। ਇੱਜ਼ਤ ਦਾ ਪੈਸਾ, ਬੇਇੱਜ਼ਤੀ ਦਾ ਬੇਇੱਜ਼ਤੀ ਦਾ ਪੈਸਾ, ਕਿਤੇ ਨਾ ਕਿਤੇ ਸਰਕਾਰਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਜੀ ਆ ਰਹੀ।
ਜੀ ਜੀ। ਸੋ ਦੋਸਤੋ, ਇਹ ਸੀ ਅੱਜ ਸਵੈਮਾਨ ਡਾਕਟਰ ਦਾ ਅਕਾਊਂਟ ਹੈ, ਜੋ ਐਫ ਬੀ ਅਕਾਊਂਟ ਹੈ, ਉਹਨੂੰ ਬੰਦ ਕਰ ਦਿੱਤਾ ਗਿਆ ਸੀਗਾ। ਉਸ ਦੇ ਬਾਰੇ ਸ਼ਰਮਾ ਜੀ ਨੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਤੇ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ।
ਬਿਲਕੁਲ ਮੈਡਮ, ਬਿਲਕੁਲ। ਦੇਖੋ ਡਾਕਟਰ ਸਾਹਿਬ ਹਮੇਸ਼ਾ ਸੇਵਾ ਕਰਦੇ ਰਹੇ ਆ ਤੇ ਕਰਦੇ ਰਹਿਣਗੇ। ਕੀ ਹੋਇਆ ਜੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਦੇਣਗੇ, ਐਫ ਬੀ ਅਕਾਊਂਟ ਬੰਦ ਕਰ ਦੇਣਗੇ, ਲੇਕਿਨ ਸੇਵਾ ਉਹਨਾਂ ਦੀ ਬਰਕਰਾਰ ਰਹੂਗੀ, ਕੋਈ ਪ੍ਰੋਬਲਮ ਨਹੀਂ ਹੈ।
ਜੀ ਜੀ
ਡਾਕਟਰ ਸਾਹਿਬ ਦਾ ਜਿਹੜਾ ਅਸੀਂ ਕਿਤੇ ਨਾ ਕਿਤੇ ਬਹੁਤ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਜੀ, ਲੱਗੇ ਰਹਿਣ ਜੀ। ਧੰਨਵਾਦ ਜੀ ਬਹੁਤ ਬਹੁਤ।
ਜੀ, ਸ਼ੁਕਰੀਆ ਜੀ। ਸੋ ਇਸੇ ਅੱਜ ਜਾਣਕਾਰੀ ਜੋ ਕਿ ਡੱਲੇਵਾਲ ਜੀ ਦੀ ਸਿਹਤ ਦੀ ਜਾਣਕਾਰੀ ਸਾਡੇ ਪੰਜਾਬ ਦੇ ਸਮੂਹ ਵਾਸੀਆਂ ਦੇ ਨਾਲ ਡਾਕਟਰ ਸਵੈਜੀਤ ਮਾਨ ਜੀ ਆਪਣੀ ਟੀਮ ਦੇ ਥਰੂ ਸਾਨੂੰ ਸਮੇਂ-ਸਮੇਂ ਤੇ ਦਿੰਦੇ ਰਹਿੰਦੇ ਸੀ, ਪਰ ਭਾਰਤ ਸਰਕਾਰ ਉਹਨਾਂ ਤੋਂ ਡਰ ਗਈ ਹੈ। ਉਹਨਾਂ ਦੇ ਐਫ ਬੀ ਅਕਾਊਂਟ ਬੰਦ ਕਰ ਦਿੱਤੇ ਗਏ ਨੇ, ਇੰਸਟਾਗ੍ਰਾਮ ਅਕਾਊਂਟ ਬੰਦ ਕਰਨ ਦੀ ਪੂਰੀ ਤਿਆਰੀ ਦੇ ਵਿੱਚ ਨੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਸਾਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਦੱਸਣਾ।